ਤੇ ਮੈਂ ਆਪਣੀ ਗੱਡੀ ਇੱਧਰ ਲਾਈ ਹੈ ਤੇ ਗੱਡੀ ਮੇਰੀ ਔਨ ਸੀ। ਓਨੀ ਦੇਰ 'ਚ ਇੱਕ ਮੁੰਡਾ ਆਇਆ ਮੇਰੇ ਵੱਲ, ਉਹ ਕਹਿੰਦਾ ਜੀ ਤੁਹਾਡੀ ਗੱਡੀ ਤੋਂ ਨਾ ਤੇਲ ਡਿੱਗਦਾ ਪਿਆ ਹੈ, ਤੁਸੀਂ ਨਾ ਬੋਨਟ ਖੋਲ੍ਹ ਕੇ ਚੈੱਕ ਕਰੋ, ਸ਼ਾਇਦ ਅੱਗ ਵੀ ਲੱਗੀ ਹੋਈ ਹੈ। ਕਹਿੰਦਾ ਆਹ ਵੇਖੋ, ਆਹ ਵੇਖੋ, ਇੱਧਰ ਅੱਗ ਨਿਕਲਦੀ ਪਈ ਹੈ, ਧੂੰਆਂ ਨਿਕਲਦਾ ਪਿਆ। ਅੱਗ ਲੱਗੀ ਹੈ। ਉਹ ਪਰਲੀ ਸਾਈਡ ਤੋਂ ਉਹਨੇ ਬਾਰੀ ਖੋਲ੍ਹੀ ਹੈ, ਉਹਨੇ ਵਿਦਇਨ ਫ੍ਰੈਕਸ਼ਨ ਆਫ ਸੈਕਿੰਡ 'ਚ ਮੰਮੀ ਦਾ ਪਰਸ ਚੁੱਕਿਆ ਤੇ ਉਧਰੋਂ ਗਾਇਬ ਹੋ ਗਿਆ।
ਪਠਾਨਕੋਟ ਸ਼ਹਿਰ ਦੇ ਭਰੇ ਬਾਜ਼ਾਰਾਂ ਵਿੱਚ ਲੁੱਟ ਖੋਹ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਹਨ, ਜਿੱਥੇ ਪਿਛਲੇ ਦਿਨੀਂ ਡਲਹੌਜ਼ੀ ਰੋਡ ਤੇ ਇੱਕ ਵਿਅਕਤੀ ਦੀ ਗਲ 'ਚੋਂ ਸਾਢੇ ਚਾਰ ਤੋਲੇ ਦੀ ਸੋਨੇ ਦੀ ਚੇਨ ਖੋਹ ਕੇ ਲੁਟੇਰੇ ਫਰਾਰ ਹੋ ਗਏ ਸੀ। ਉੱਥੇ ਹੀ ਬੀਤੀ ਰਾਤ ਡਲਹੌਜ਼ੀ ਰੋਡ ਤੇ ਸਿਟੀ ਸੈਂਟਰ ਮਾਲ ਦੇ ਨੇੜੇ ਹਿਮਾਚਲ ਪ੍ਰਦੇਸ਼ ਤੋਂ ਪਠਾਨਕੋਟ ਸ਼ਹਿਰ ਵਿੱਚ ਆਪਣਾ ਸਮਾਨ ਖਰੀਦਣ ਲਈ ਆਏ ਵਿਅਕਤੀ ਨੂੰ ਲੁਟੇਰਿਆਂ ਵੱਲੋਂ ਆਪਣਾ ਸ਼ਿਕਾਰ ਬਣਾਇਆ ਗਿਆ। ਜਾਣਕਾਰੀ ਦਿੰਦਿਆਂ ਪੀੜਤ ਵਿਅਕਤੀ ਨੇ ਦੱਸਿਆ ਕਿ ਉਹ ਸਮਾਨ ਲੈਣ ਲਈ ਹਿਮਾਚਲ ਪ੍ਰਦੇਸ਼ ਤੋਂ ਪਠਾਨਕੋਟ ਸ਼ਹਿਰ ਵਿੱਚ ਆਇਆ ਸੀ ਤੇ ਜਦੋਂ ਉਸਨੇ ਡਲਹੌਜ਼ੀ ਰੋਡ ਤੇ ਹਜੇ ਕਾਰ ਖੜ੍ਹੀ ਹੀ ਕੀਤੀ ਸੀ ਤਾਂ ਇੱਕ ਮੁੰਡਾ ਉਹਨਾਂ ਦੇ ਕੋਲ ਆਇਆ ਤਾਂ ਉਸਨੇ ਦੱਸਿਆ ਕਿ ਉਹਨਾਂ ਦੀ ਕਾਰ 'ਚੋਂ ਤੇਲ ਲੀਕ ਹੋ ਰਿਹਾ। ਜਦੋਂ ਉਹਨਾਂ ਬਾਹਰ ਆ ਕੇ ਦੇਖਿਆ ਤਾਂ ਅਚਾਨਕ ਧੂੰਆਂ ਫੈਲ ਗਿਆ। ਜਦੋਂ ਧੂੰਆਂ ਹਟਿਆ ਤਾਂ ਗੱਡੀ 'ਚ ਬੈਠੀ ਵਿਅਕਤੀ ਦੀ ਮਾਤਾ ਜੀ ਕੋਲੋਂ ਉਹਨਾਂ ਦਾ ਪਰਸ ਖੋਹ ਕੇ ਲੁਟੇਰਾ ਫਰਾਰ ਹੋ ਗਿਆ। ਪੀੜਤ ਵਿਅਕਤੀ ਨੇ ਦੱਸਿਆ ਕਿ ਪਰਸ ਵਿੱਚ ਤਕਰੀਬਨ ਪੱਚੀ ਤੋਂ ਤੀਹ ਹਜ਼ਾਰ ਰੁਪਏ ਦੀ ਨਕਦੀ ਪਈ ਹੋਈ ਸੀ ਤੇ ਉਸ ਦੇ ਜ਼ਰੂਰੀ ਕਾਗਜ਼ਾਤ ਵੀ ਪਏ ਹੋਏ ਸਨ। ਵਿਅਕਤੀ ਨੇ ਕਿਹਾ ਕਿ ਪਠਾਨਕੋਟ ਸ਼ਹਿਰ ਹਿਮਾਚਲ ਪ੍ਰਦੇਸ਼ ਦੇ ਵਪਾਰੀਆਂ ਲਈ ਹੱਬ ਹੈ, ਜਿੱਥੇ ਉਹ ਵੱਡੇ ਪੱਧਰ ਤੇ ਹੋਲਸੇਲ ਦਾ ਸਮਾਨ ਲੈਣ ਲਈ ਆਉਂਦੇ ਹਨ, ਪਰ ਜੇਕਰ ਉਹਨਾਂ ਦੀ ਪਠਾਨਕੋਟ ਸ਼ਹਿਰ ਵਿੱਚ ਸੁਰੱਖਿਆ ਨਹੀਂ ਹੋਵੇਗੀ ਤਾਂ ਵਪਾਰੀ ਸ਼ਹਿਰ ਵਿੱਚ ਆਉਣ ਤੋਂ ਗੁਰੇਜ਼ ਕਰਨਗੇ। ਉੱਥੇ ਇਸ ਮੌਕੇ ਤੇ ਉਹਨਾਂ ਨੇ ਪ੍ਰਸ਼ਾਸਨ ਨੂੰ ਅਜਿਹੀਆਂ ਘਟਨਾਵਾਂ ਤੇ ਕਾਬੂ ਪਾਉਣ ਦੀ ਅਪੀਲ ਵੀ ਕੀਤੀ ਹੈ।
ਸਰ, ਅਸੀਂ ਪਠਾਨਕੋਟ ਆਏ ਸੀ ਪਰਚੇਜ਼ਿੰਗ ਕਰਨ, ਕੁਝ ਸ਼ੋਪਿੰਗ ਵਗੈਰਾ ਕਰਨ ਨੂੰ, ਤੇ ਮੈਂ ਆਪਣੀ ਗੱਡੀ ਇੱਧਰ ਲਾਈ ਹੈ ਤੇ ਗੱਡੀ ਮੇਰੀ ਔਨ ਸੀ। ਓਨੀ ਦੇਰ 'ਚ ਇੱਕ ਮੁੰਡਾ ਆਇਆ ਮੇਰੇ ਵੱਲ, ਉਹ ਕਹਿੰਦਾ ਜੀ ਤੁਹਾਡੀ ਗੱਡੀ ਤੋਂ ਨਾ ਤੇਲ ਡਿੱਗਦਾ ਪਿਆ ਹੈ, ਲੀਕ ਹੁੰਦਾ ਪਿਆ ਹੈ ਤੇ ਉਹਦੇ 'ਚ ਅੱਗ ਵੀ ਲੱਗੀ ਹੋਈ ਹੈ। ਤੇ ਜਿਸ ਤਰ੍ਹਾਂ ਮੈਂ ਗੱਡੀ ਖੋਲ੍ਹ ਕੇ ਬਾਹਰ ਆਇਆ, ਮੈਂ ਅੱਗੇ ਚੈੱਕ ਕੀਤਾ ਤੇ ਗੱਡੀ 'ਚ ਅੱਗੇ ਨਾ ਤੇਲ ਡਿੱਗਿਆ ਹੋਇਆ ਸੀ। ਅੱਛਾ, ਉਹ ਕਹਿੰਦਾ ਕਹਿੰਦਾ ਸਰ ਤੁਸੀਂ ਨਾ ਬੋਨਟ ਖੋਲ੍ਹ ਕੇ ਚੈੱਕ ਕਰੋ, ਸ਼ਾਇਦ ਅੱਗ ਵੀ ਲੱਗੀ ਹੋਈ ਹੈ। ਕਹਿੰਦਾ ਆਹ ਵੇਖੋ, ਆਹ ਵੇਖੋ, ਇੱਧਰ ਅੱਗ ਨਿਕਲਦੀ ਪਈ ਹੈ, ਧੂੰਆਂ ਨਿਕਲਦਾ ਪਿਆ। ਜਿਸ ਤਰ੍ਹਾਂ ਮੈਂ ਅੰਦਰ ਗਿਆ, ਉਹ ਬੋਨਟ ਓਪਨ ਕੀਤਾ ਤੇ ਜਿਸਲੇ ਮੈਂ ਬੋਨਟ ਓਪਨ ਕੀਤਾ ਤੇ ਗੱਡੀ ਦੇ ਅੰਦਰ ਨਾ ਕੁਛ ਸਮੈਲ ਜਿਹੀ ਆ ਗਈ, ਮਿਰਚਾਂ ਜਿਸ ਤਰ੍ਹਾਂ ਉਹਦੀ ਸਮੈਲ ਸੀ। ਤੇ ਮਦਰ ਮੇਰੇ ਅੰਦਰ ਗੱਡੀ 'ਚ ਬੈਠੇ ਹੋਏ ਸੀ ਤੇ ਮਦਰ ਨੂੰ ਫਿਰ ਖਾਂਸੀ ਵਗੈਰਾ ਲੱਗੀ। ਮੈਂ ਮਦਰ ਨੂੰ ਕਿਹਾ, ਮੈਂ ਕਿਹਾ ਮੰਮੀ ਤੁਸੀਂ ਬਾਹਰ ਆ ਜਾਓ। ਜਿਸ ਤਰ੍ਹਾਂ ਉਹ ਪਰਲੀ ਸਾਈਡ ਤੋਂ ਬਾਰੀ ਖੋਲ੍ਹ ਕੇ ਬਾਹਰ ਆਏ, ਉਹ ਜਿਹੜਾ ਮੇਰੇ ਨਾਲ ਮੁੰਡਾ ਖੜੋਤਾ ਹੈ ਜਿਹਨੇ ਮੈਨੂੰ ਕਿਹਾ ਕਿ ਜੀ ਗੱਡੀ ਤੁਹਾਡੀ ਅੱਗ ਲੱਗੀ ਹੈ, ਉਹ ਪਰਲੀ ਸਾਈਡ ਤੋਂ ਉਹਨੇ ਬਾਰੀ ਖੋਲ੍ਹੀ ਹੈ, ਉਹਨੇ ਵਿਦਇਨ ਫ੍ਰੈਕਸ਼ਨ ਆਫ ਸੈਕਿੰਡ 'ਚ ਮੰਮੀ ਦਾ ਪਰਸ ਚੁੱਕਿਆ ਤੇ ਉੱਧਰੋਂ ਗਾਇਬ ਹੋ ਗਿਆ। ਤੇ ਪਰਸ 'ਚ ਨੀਅਰ ਅਬਾਊਟ ਪੱਚੀ ਹਜ਼ਾਰ ਤੋਂ ਤੀਹ ਹਜ਼ਾਰ ਦੇ ਵਿੱਚ ਕੈਸ਼ ਸੀ, ਦੁਕਾਨ ਦੀ ਚਾਬੀਆਂ ਸੀ, ਘਰ ਦੀ ਚਾਬੀਆਂ, ਏ ਟੀ ਐਮ ਕਾਰਡ ਤੇ ਆਧਾਰ ਕਾਰਡ ਵਗੈਰਾ ਸਾਰੇ ਉਹਦੇ 'ਚ ਹੀ ਡਾਕੂਮੈਂਟ ਸੀ।
ਤੇ ਕਾਫੀ ਟਾਈਮ ਹੋ ਗਿਆ ਸਾਨੂੰ ਪੰਜਾਬ ਪਠਾਨਕੋਟ ਆਉਂਦੇ, ਸ਼ੋਪਿੰਗ ਕਰਦੇ, ਪਰ ਇਹ ਫਸਟ ਟਾਈਮ ਹੋਇਆ ਵੀ ਇਦਾਂ ਦਾ ਇੰਸੀਡੈਂਟ ਸਾਡੇ ਨਾਲ ਹੋਇਆ।
ਤੁਸੀਂ ਹੁਣ ਪ੍ਰਸ਼ਾ- ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਚਾਹੁੰਦਾ ਵੀ ਜਿਹੜੇ ਇਹ ਜਿਹੜੇ ਬਾਹਰੋਂ ਆਏ ਤਬਕਾ, ਜਿਹੜਾ ਵੀ ਜਿੰਨਾ ਆਇਆ ਹੋਇਆ ਲੋਕੀ, ਇਹ ਮੰਗ ਮੁੰਗ ਜਿਹੜੇ ਮੰਗਦੇ ਨੇ ਜਾਂ ਇਹ ਇਹਨਾਂ ਤੇ ਥੋੜ੍ਹੀ ਜਿਹੀ ਲਗਾਮ ਕੱਸੀ ਜਾਏ ਤੇ ਜਿਹੜਾ ਆਮ ਪਰਯਟਨ ਜਿਹੜਾ ਬਾਹਰੋਂ ਆਉਂਦਾ ਇੱਥੇ, ਕਿਉਂਕਿ ਪਠਾਨਕੋਟ ਸਾਡਾ ਇੱਕ ਹੋਲਸੇਲ ਮਾਰਕੀਟ ਹੈਗੀ ਹੈ ਤੇ ਇੱਧਰੋਂ ਕਾਫੀ ਦੂਰੋਂ ਲੋਕੀ ਆਉਂਦੇ, ਨੂਰਪੁਰ, ਚੰਬਾ, ਆਪਣਾ ਜੰਮੂ, ਜੇ ਐਂਡ ਕੇ ਵਾਲੇ ਲੋਕੀ ਸਾਰੇ ਇੱਥੇ ਸ਼ੋਪਿੰਗ ਕਰਨ ਆਉਂਦੇ ਨੇ ਤੇ ਥੋੜ੍ਹਾ ਜਿਹਾ ਉਹ ਸਿਕਿਉਰ ਫੀਲ ਕਰਨ। ਇਹੋ ਜਿਹੀ ਲੁੱਟ ਘਸੀਟ ਹੋਏਗੀ ਤੇ ਫਿਰ ਕਿਹਨੇ ਇੱਥੇ ਆਉਣਾ ਪਰਚੇਸਿੰਗ ਕਰਨ ਨੂੰ?
ਭਾਜੀ, ਕੀ ਮੰਗ ਕਰਦੇ ਪ੍ਰਸ਼ਾਸਨ ਦੀ?
ਮੈਂ ਇਹੀ ਚਾਹੁੰਦਾ ਵੀ ਪ੍ਰਸ਼ਾਸਨ ਸਾਡੀ ਹੈਲਪ ਕਰੇ, ਵੀ ਜਿਹੜਾ ਸਾਡੇ ਨਾਲ ਇੰਸੀਡੈਂਟ ਹੋਇਆ ਉਹਦੀ ਭਰਪਾਈ ਕਰੇ, ਉਹਨਾਂ ਨੂੰ ਫੜਨ ਤੇ ਸਾਡਾ ਜਿਹੜਾ ਵੀ ਨੁਕਸਾਨ ਹੋਇਆ ਉਹਦੇ 'ਚ ਉਹ ਜਿੰਨੀ ਹੈਲਪ ਕਰ ਸਕਦੇ ਆ ਸਾਨੂੰ ਕਰਨ।